ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਸੋਸ਼ਲ ਮੀਡੀਆ ਤੇ ਇੱਕ ਬਾਬਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਦਾ ਨਾਮ ਹੈ bunty baba ਤੇ ਲੁਧਿਆਣਾ ਦੇ ਵਿੱਚ ਪ੍ਰੇਮ ਧਾਮ ਕਰਕੇ ਉਸ ਦਾ ਡੇਰਾ ਬਣਿਆ ਹੋਇਆ ਹੈ, ਜਿੱਥੇ ਉਹ ਚੌਂਕੀਆਂ ਲਾਉਂਦਾ ਹੈ। ਪਿਛਲੇ ਦਿਨੀ inderjit nikku ਉਸ ਦੇ ਪ੍ਰੇਮ ਧਾਮ ਦਰਬਾਰ ਦੇ ਵਿੱਚ ਗਏ ਸੀ, ਜਿੱਥੇ ਉਹਨਾਂ ਨੇ ਆਪਣੀ ਗਾਇਕੀ ਦੇ ਨਾਲ ਸਾਰਿਆਂ ਨੂੰ ਕੀਲਿਆ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ bunty baba ਸੀ, ਉਹ ਬਹੁਤ ਜ਼ਿਆਦਾ ਖੁਸ਼ ਹੋਇਆ inderjit nikku ਦੀ ਗਾਇਕੀ ਤੋਂ। inderjit nikku ਦੀ ਆਪਾਂ ਗੱਲ ਨਹੀਂ ਕਰਦੇ, ਕਿਉਂਕਿ inderjit nikku ਨੂੰ ਜੇਕਰ ਕੋਈ ਪੈਸੇ ਦੇ ਕੇ ਬੁੱਕ ਕਰਦਾ ਹੈ ਤਾਂ ਉਸ ਦਾ ਫਰਜ਼ ਹੈ ਉੱਥੇ ਜਾ ਕੇ ਗਾਉਣਾ, ਕਿਉਂਕਿ ਉਸ ਦਾ ਕੰਮ ਹੈ। ਆਪਾਂ ਗੱਲ ਕਰ ਲੈਂਦੇ ਹਾਂ ਪ੍ਰੇਮ ਧਾਮ ਵਾਲੇ ਬਾਬੇ ਬੰਟੀ ਦੀ। ਪਿਛਲੇ ਦਿਨੀ ਬੰਟੀ ਬਾਬੇ ਦੀ ਚਲਦੀ ਚੌਂਕੀ ਦੇ ਵਿੱਚ ਨਿਹੰਗ ਸਿੰਘ ਜਥਾ ਪਹੁੰਚ ਗਿਆ ਸੀ, ਜਿੱਥੇ ਨਿਹੰਗ ਸਿੰਘ ਜਥੇ ਨੇ ਕਾਫੀ ਤਿੱਖੇ ਸਵਾਲ ਜਵਾਬ ਕੀਤੇ ਸੀ ਬੰਟੀ ਬਾਬੇ ਨੂੰ, ਜਿੱਥੇ ਨਿਹੰਗ ਸਿੰਘ ਦੇ ਵੱਲੋਂ ਪੁੱਛਿਆ ਗਿਆ ਸੀ ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਲੋਕਾਂ ਤੋਂ ਪੈਸੇ ਨਹੀਂ ਲੈਂਦੇ, ਪਰ ਜਿਹੜੇ ਤੁਸੀਂ ਇੱਥੇ ਕਲਾਕਾਰ ਬੁਲਾਉਂਦੇ ਹੋ ਮਾਸਟਰ ਸਲੀਮ ਖਾਨ ਸਾਹਿਬ ਵਰਗੇ, ਉਹਨਾਂ ਨੂੰ ਤੁਸੀਂ ਲੱਖਾਂ ਕਰੋੜਾਂ ਦੀ ਜਿਹੜੀ ਫੀਸ ਹੁੰਦੀ ਹੈ ਉਹ ਕਿੱਥੋਂ ਦਿੰਦੇ ਹੋ? ਤਾਂ ਬਾਬੇ ਨੇ ਕਿਹਾ ਸੀ ਕਿ ਮੈਂ ਕਿਸੇ ਤੋਂ ਵੀ ਪੈਸਾ ਨਹੀਂ ਲੈਂਦਾ, ਮੈਂ ਇੱਕ ਬਿਜ਼ਨਸਮੈਨ ਆ। ਹੁਣ inderjit nikku ਦਾ ਵੀਡੀਓ ਵਾਇਰਲ ਹੋ ਰਿਹਾ ਹੈ, ਜਿੱਥੇ ਕਿ ਉਹ ਦਰਬਾਰ ਦੇ ਵਿੱਚ ਗਾ ਰਹੇ ਨੇ ਤੇ ਬਾਬਾ ਖੁਸ਼ ਹੋ ਕੇ ਉਸ ਦੇ ਉੱਪਰੋਂ ਬਹੁਤ ਸਾਰੇ ਪੈਸੇ ਸੁੱਟਦਾ ਨਜ਼ਰ ਆ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। ਬਾਬੇ ਨੇ ਇੱਥੇ ਵੀ ਬਸ ਨਹੀਂ ਕੀਤੀ, ਜਦੋਂ inderjit nikku ਨੇ ਉਸ ਦੇ ਵੱਲ ਧਿਆਨ ਕਰਕੇ ਗਾਉਣਾ ਸ਼ੁਰੂ ਕੀਤਾ ਤਾਂ ਫਿਰ ਉਸਨੇ ਆਪਣੀ ਉਂਗਲ ਦੇ ਵਿੱਚ ਪਾਈ ਹੋਈ ਆਪਣੀ ਬਹੁਤ ਹੀ ਜ਼ਿਆਦਾ ਕੀਮਤੀ ਅੰਗੂਠੀ ਲਾਹ ਕੇ ਵੀ inderjit nikku ਨੂੰ ਤੋਹਫੇ ਵਜੋਂ ਦੇ ਦਿੱਤੀ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਅੰਗੂਠੀ ਉਤਾਰ ਰਿਹਾ ਹੈ bunty baba ਤੇ ਉਹ inderjit nikku ਦੀ ਉਂਗਲ ਦੇ ਵਿੱਚ ਪਾ ਦਿੱਤੀ ਹੈ। ਤਾਂ ਦੋਸਤੋ, ਇੱਥੇ ਸੋਚਣ ਵਾਲੀ ਗੱਲ ਇਹ ਹੈ ਕਿ ਇੱਕ ਬਿਜ਼ਨਸਮੈਨ ਬੰਦਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਣੀ ਮਿਹਨਤ ਦੀ ਕਮਾਈ ਐਦਾਂ ਕਿਵੇਂ ਕਲਾਕਾਰਾਂ ਦੇ ਉੱਪਰੋਂ ਉਡਾ ਸਕਦਾ ਹੈ, ਉਹ ਵੀ ਇੱਕ ਡੇਰੇ ਦੇ ਵਿੱਚ। ਚਲੋ ਹੋ ਸਕਦਾ ਹੈ ਕੋਈ ਵਿਆਹ ਸ਼ਾਦੀ ਹੁੰਦਾ ਹੈ, ਉੱਥੇ ਕੋਈ ਅਖਾੜਾ ਲਵਾਇਆ ਜਾਂਦਾ ਹੈ, ਸਾਰੇ ਲੋਕ ਲਵਾਉਂਦੇ ਨੇ, ਉਦੋਂ ਕਿਸੇ ਨੂੰ ਪੇਮੈਂਟ ਆਪਾਂ ਦਿੰਨੇ ਆ ਤਾਂ ਚਲੋ ਉਹ ਇੱਕ ਵੱਖਰੀ ਗੱਲ ਹੈ, ਪਰ ਲੋਕਾਂ ਦੇ ਮਨੋਰੰਜਨ ਦੇ ਲਈ ਡੇਰੇ ਦੇ ਵਿੱਚ ਕਲਾਕਾਰ ਨੂੰ ਬੁਲਾਉਣਾ ਤੇ ਉਸ ਦੇ ਉੱਪਰੋਂ ਪੈਸੇ ਸੁੱਟਣੇ, ਕੀਮਤੀ ਚੀਜ਼ਾਂ ਦੇਣੀਆਂ ਔਰ ਉਹਨਾਂ ਦੀ ਲੱਖਾਂ ਦੀ ਜਿਹੜੀ ਫੀਸ ਮੇਨਟੇਨ ਕਰਨੀ ਕਿਵੇਂ ਸੰਭਵ ਹੋ ਸਕਦੀ ਹੈ ਜੇਕਰ ਉਸ ਨੂੰ ਦਰਬਾਰ ਤੋਂ ਪੈਸੇ ਨਹੀਂ ਬਣਦੇ? ਤਾਂ ਦੋਸਤੋ, ਬਾਬੇ ਨੇ ਦੋ ਇੰਟਰਵਿਊਆਂ ਵੀ ਕੀਤੀਆਂ ਨੇ, ਜਿਸ ਦੇ ਵਿੱਚ ਉਸਨੇ ਇਹ ਗੱਲ ਕਹੀ ਹੈ ਕਿ ਮੈਂ ਦਰਬਾਰ ਦੇ ਵਿੱਚ ਆਏ ਕਿਸੇ ਬੰਦੇ ਤੋਂ ਪੈਸਾ ਨਹੀਂ ਲੈਂਦਾ। ਕੀ ਇਹ ਹੋ ਸਕਦਾ ਹੈ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਜੇ ਕਿ ਵਾਕਈ ਹੀ ਦਰਬਾਰ ਤੋਂ ਪੈਸਾ ਨਹੀਂ ਬਣਦਾ ਇਸ ਬਾਬੇ ਨੂੰ, ਇਹ ਆਪਣੀ ਮਿਹਨਤ ਦੀ ਕਮਾਈ, ਬਿਜ਼ਨਸ ਦੀ ਕਮਾਈ ਆਪਣੇ ਇਸ ਡੇਰੇ ਜਾਂ ਦਰਬਾਰ ਦੇ ਵਿੱਚ ਲਾ ਰਿਹਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।